ਸੁਪਰੀਮ ਕੋਰਟ ਤੋਂ ਜਿਹੜੇ ਇੱਕ ਫੈਸਲਾ ਆਇਆ, ਸਰਕਾਰਾਂ ਨੂੰ ਹਦਾਇਤ ਵੀ ਕਰੀ ਹੈ ਉਹਨਾਂ ਨੇ ਵੀ ਜਿਹੜੇ ਕੋਈ ਵੀ ਕੈਦੀ ਹੈ, ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਸੋ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਉਸ ਫੈਸਲੇ ਦਾ ਸਵਾਗਤ ਵੀ ਕਰਦੇ ਹਾਂ। ਉਹ ਪਿੱਛੇ ਵੀ ਕਈ ਵਾਰੀ ਹਦਾਇਤਾਂ ਕਰੀਆਂ ਸੁਪਰੀਮ ਕੋਰਟ ਨੇ ਸਰਕਾਰਾਂ ਨੂੰ, ਭਾਵੇਂ ਸੈਂਟਰ ਦੀ ਸਰਕਾਰ ਹੈ, ਭਾਵੇਂ ਸਟੇਟ ਦੀ ਸਰਕਾਰ ਹੈ, ਪਰੰਤੂ ਇਹ ਸਿੱਖਾਂ ਤੇ ਫੈਸਲਾ ਲਾਗੂ ਨਹੀਂ ਹੁੰਦਾ। ਛੇ ਸਿੰਘ ਇਸ ਕੈਟਾਗਰੀ 'ਚ ਆਉਂਦੇ ਆ ਜਿਨ੍ਹਾਂ ਨੂੰ ਉਮਰ ਕੈਦ ਹੋਈ ਆ। ਉਮਰ ਕੈਦ ਬਾਰਾਂ ਤੇਰਾਂ ਸਾਲ ਬਣਦੀ ਹੈ, ਪਰੰਤੂ ਉਹ ਵੀਹ ਸਾਲ, ਪੱਚੀ ਸਾਲ, ਬੱਤੀ ਸਾਲ, ਪੈਂਤੀ ਸਾਲ ਕੱਟ ਚੁੱਕੇ। ਅਸੀਂ ਉਹਨਾਂ ਬੰਦੀ ਸਿੰਘਾਂ ਦੀ ਕਸਟਡੀ ਰਿਪੋਰਟ ਤਿਆਰ ਕਰਕੇ ਗਵਰਨਰ ਸਾਹਿਬ ਨੂੰ ਭੇਜੀ ਸੀ, ਪਰੰਤੂ ਅੱਜ ਤਿੰਨ ਸਾਢੇ ਤਿੰਨ ਸਾਲ ਹੋ ਚੁੱਕੇ, ਉਸ ਤੇ ਅਮਲ ਨਹੀਂ ਹੋਇਆ।
ਤੁਸੀਂ ਰਾਜਪਾਲ ਸਾਹਿਬ ਦੇ ਕੋਲੇ ਕਹਿ ਰਹੇ ਹੋ ਕਿ ਅਸੀਂ ਇੱਕ ਲਿਸਟ ਭੇਜੀ ਹੋਈ ਸੀ, ਤਾਂ ਉਸ ਤੋਂ ਬਾਅਦ ਰਿਪਲਾਈ ਕੋਈ ਆ ਨਹੀਂ ਸਕਿਆ ਜੀ ਉਸ ਪਾਸੇ ਤੋਂ?
ਸੋ ਉਸ ਟਾਈਮ ਦੀਪ ਸਿੱਧੂ ਨੇ ਇੱਕ ਸਵਾਲ ਕਰਿਆ ਸੀ ਕਿ ਗਵਰਨਰ ਸਾਹਿਬ, ਦੁਬਾਰੇ ਮੀਟਿੰਗ ਕਰਨ ਦੀ ਕੋਈ ਲੋੜ ਹੈ, ਜ਼ਰੂਰਤ ਹੈ? ਉਹਨੇ ਆਪਣੇ ਛਾਤੀ ਤੇ ਉਂਗਲ ਰੱਖ ਕੇ ਕਿਹਾ ਸੀ ਕਿ ਮੈਂ ਗਵਰਨਰ ਬਾਤ ਕਰ ਰਹਾ ਹੂੰ, ਜੋ ਹਮਨੇ ਕਹਿ ਦਿਆ ਹੋਏਗਾ। ਪਰੰਤੂ ਗਵਰਨਰ ਨੇ ਆਪਣੀ ਇੱਕ ਮਜਬੂਰੀ ਜ਼ਾਹਰ ਕੀਤੀ ਸੀ ਕਿ ਆਪਕਾ ਜਿਹੜਾ ਮਸਲਾ ਉਹ ਕਾਫੀ ਸੈਂਸਿਟਿਵ ਹੈ, ਮੈਂ ਕੋਈ ਫੈਸਲਾ ਨਹੀਂ ਲੈ ਸਕਦਾ। ਉਹ ਆਪਣੇ ਕੀਤੇ ਹੋਏ ਵਾਅਦੇ ਤੋਂ ਗਵਰਨਰ ਮੁੱਕਰ ਚੁੱਕਿਆ ਸੀ।
ਕੀ ਲੱਗਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਅੜਚਨ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆ ਰਹੀ ਹੈ, ਕੋਈ ਪੋਲੀਟੀਕਲ ਪ੍ਰੈਸ਼ਰ ਵੀ ਨਜ਼ਰ ਆ ਰਿਹਾ ਜੀ?
ਸਰਕਾਰ ਦੀ ਹਦਾਇਤ ਤੋਂ ਬਿਨਾਂ ਇਹ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਣੀ। ਸੋ ਜਿਹੜੇ ਉੱਚ ਅਹੁਦਿਆਂ ਤੇ ਅਫਸਰ ਜਾਂ ਜੱਜ ਹੁੰਦੇ ਆ, ਉਹ ਤਾਂ ਇੱਕ ਆਪਣੀ ਹੁਕਮ ਕਰ ਦਿੰਦੇ ਆ, ਪਰੰਤੂ ਉਹ ਜਿਹੜਾ ਲਾਗੂ ਕਰਨਾ ਹੁੰਦਾ, ਕਿਉਂਕਿ ਜਦ ਵੀ ਕਿਸੇ ਕੈਦੀ ਦੀ ਰਿਹਾਈ ਹੋਣੀ ਹੈ, ਉਹਦੀ ਰਿਹਾਈ ਦੀ ਸਿਫਾਰਸ਼ ਕਰਨੀ ਹੈ ਸਟੇਟ ਦੀ ਸਰਕਾਰ ਨੇ, ਕਿ ਉਹ ਸਰਕਾਰ ਕਦੇ ਵੀ ਸਾਡੇ ਹੱਕ 'ਚ ਰਿਪੋਰਟ ਨਹੀਂ ਦਿੰਦੀ, ਭਾਵੇਂ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਕਿਉਂਕਿ ਜਿਨ੍ਹਾਂ ਨਾਲ ਉਹ ਬਹੁ ਗਿਣਤੀ ਨਾਲ ਸੰਬੰਧਿਤ ਹੈ, ਉਹਨਾਂ ਵਾਸਤੇ ਕਈ ਵਾਰੀ ਸਰਕਾਰਾਂ ਨੇ ਸਿਫਾਰਸ਼ ਵੀ ਕਰੀ, ਸਮੇਂ ਤੋਂ ਪਹਿਲਾਂ ਉਹਨਾਂ ਦੀ ਰਿਹਾਈਆਂ ਵੀ ਹੋਈਆਂ। ਅਸੀਂ ਜਦੋਂ ਵੀ ਕੋਈ ਕੌਮੀ ਇਨਸਾਫ ਮੋਰਚੇ ਵੱਲੋਂ ਪ੍ਰੋਗਰਾਮ ਕੋਈ ਕਾਲ ਦਿੱਤੀ ਜਾਂਦੀ ਹੈ ਪ੍ਰੋਗਰਾਮ ਦੀ, ਉਦੋਂ ਜਿਹੜਾ ਪ੍ਰਸ਼ਾਸਨ ਵੀ ਹਰਕਤ 'ਚ ਆਉਂਦਾ, ਸਰਕਾਰ ਵੀ ਹਰਕਤ 'ਚ ਆਉਂਦੀ ਹੈ, ਪਰੰਤੂ ਉਹ ਜਿਹੜਾ ਸਾਡੇ ਉਹਨਾਂ ਦਾ ਇੱਕ ਇੱਕ ਨਿਸ਼ਾਨਾ ਹੁੰਦਾ ਕਿ ਇਹਨਾਂ ਦਾ ਜਿਹੜਾ ਪ੍ਰੋਗਰਾਮ ਹੈ ਉਹਨੂੰ ਕਮਜ਼ੋਰ ਕੀਤਾ ਜਾਵੇ। ਉਸ ਕਰਨ ਵਾਸਤੇ ਉਹ ਮੀਟਿੰਗਾਂ ਕਰਦੇ ਆ। ਮੀਟਿੰਗਾਂ ਜਿਹੜੇ ਵਾਅਦੇ ਕਰਦੇ ਉਹ ਤੇ ਪੂਰੇ ਨਹੀਂ ਉਤਰਦੇ।
ਕਾਲ ਦਿੱਤੀ ਹੈ ਸੰਗਤਾਂ ਨੂੰ ਕਿ ਕੌਮੀ ਇਨਸਾਫ ਮੋਰਚੇ 'ਚ ਵੱਡਾ ਇਕੱਠ ਕਰਕੇ ਕਿ ਸਰਕਾਰਾਂ ਨੂੰ ਇਹ ਦੱਸਣਾ ਕਿ ਜਿਹੜੀ ਤੁਸੀਂ ਸਿੱਖਾਂ ਦੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ, ਅੱਜ ਉਹਨਾਂ ਨੂੰ ਇੱਕ ਗੁਲਾਮੀ ਦਾ ਅਹਿਸਾਸ ਹੋ ਰਿਹਾ, ਜਿਹੜਾ ਉਹ ਆਜ਼ਾਦੀ ਦਿਨ ਹੈ ਉਹਨੂੰ ਉਹ ਕਾਲੇ ਦਿਨ ਵਜੋਂ ਮਨਾ ਰਹੇ ਹੈ।
ਸੁਪਰੀਮ ਕੋਰਟ ਦੇ ਵੱਲੋਂ ਅਹਿਮ ਟਿੱਪਣੀ ਕੀਤੀ ਗਈ ਹੈ ਕਿ ਜਿਹੜੇ ਕੈਦੀ ਨੇ ਉਹ ਆਪਣੀ ਸਜ਼ਾ ਭੁਗਤ ਚੁੱਕੇ ਨੇ, ਮੁਕੱਰਰ ਕੀਤੀ ਹੋਈ ਸਜ਼ਾ ਨੂੰ ਪੂਰਿਆਂ ਕਰ ਚੁੱਕੇ ਨੇ, ਉਹਨਾਂ ਨੂੰ ਤੁਰੰਤ ਉਹਨਾਂ ਦੀ ਜਿਹੜਾ ਰਿਹਾਈ ਕਰ ਦੇਣੀ ਚਾਹੀਦੀ ਹੈ। ਤਾਂ ਇਸੇ ਨੂੰ ਲੈ ਕੇ ਬੰਦੀ ਸਿੰਘਾਂ ਦੀ ਰਿਹਾਈ ਦੀ ਵੀ ਗੱਲ ਚੱਲਦੀ ਹੈ। ਲੰਬੇ ਸਮੇਂ ਤੋਂ ਸਿੱਖ ਜਥੇਬੰਦੀਆਂ ਦੇ ਵੱਲੋਂ, ਸਰਮੌਰ ਸੰਸਥਾਵਾਂ ਦੇ ਵੱਲੋਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਵੀ ਬਹੁਤ ਵੱਡੇ ਸੰਘਰਸ਼ ਉਲੀਕੇ ਗਏ ਨੇ। ਤੇ ਜੇ ਹਾਲ ਹੀ ਦੇ ਵਿੱਚ ਗੱਲ ਕਰੀਏ ਤਾਂ ਤਕਰੀਬਨ ਢਾਈ ਸਾਲ ਦਾ ਸਮਾਂ ਹੋ ਚੁੱਕਾ ਏ ਚੰਡੀਗੜ੍ਹ ਤੇ ਮੋਹਾਲੀ ਦੀ ਸਰਹੱਦ ਦੇ ਉੱਪਰ ਬੈਠੇ ਹੋਏ ਨੇ। ਕੌਮੀ ਇਨਸਾਫ ਮੋਰਚੇ ਦੇ ਸਬੰਧ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਤੇ ਹੋਰ ਪ੍ਰਮੁੱਖ ਮੰਗਾਂ ਨੂੰ ਲੈ ਕੇ ਮੋਰਚੇ ਦੇ ਆਗੂਆਂ ਦੇ ਵਿੱਚੋਂ ਧਰਮੀ ਪਿਤਾ ਨੇ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਬਾਪੂ ਗੁਰਚਰਨ ਸਿੰਘ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਪੂ ਜੀ, ਸਭ ਤੋਂ ਪਹਿਲਾਂ ਤਾਂ ਮੁੱਢਲਾ ਸਵਾਲ ਹੈ ਕਿ ਸੁਪਰੀਮ ਕੋਰਟ ਦੇ ਵੱਲੋਂ ਇੱਕ ਟਿੱਪਣੀ ਕੀਤੀ ਗਈ ਹੈ ਕਿ ਜਿਹੜੇ ਲੋਕ ਸਰਕਾਰ ਦੇ ਵੱਲੋਂ ਜਾਂ ਨਿਜ਼ਾਮ ਦੇ ਵੱਲੋਂ ਮੁਕੱਰਰ ਕੀਤੀਆਂ ਹੋਈਆਂ ਸਜ਼ਾਵਾਂ ਨੂੰ ਪੂਰਿਆਂ ਕਰ ਚੁੱਕੇ, ਉਹਨਾਂ ਨੂੰ ਤੁਰੰਤ ਰਿਹਾ ਰਿਹਾ ਕਰ ਦੇਣਾ ਚਾਹੀਦਾ ਹੈ। ਇਸ ਟਿੱਪਣੀ ਨੂੰ ਕਿਹੜੇ ਨਜ਼ਰ ਦੇ ਨਾਲ ਦੇਖਦੇ ਹੋ?
ਸੁਪਰੀਮ ਕੋਰਟ ਤੋਂ ਜਿਹੜੇ ਇੱਕ ਫੈਸਲਾ ਆਇਆ, ਸਰਕਾਰਾਂ ਨੂੰ ਹਦਾਇਤ ਵੀ ਕਰੀ ਹੈ ਉਹਨਾਂ ਨੇ ਵੀ ਜਿਹੜੇ ਕੋਈ ਵੀ ਕੈਦੀ ਹੈ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਸੋ ਅਸੀਂ ਕੌਮੀ ਇਨਸਾਫ ਮੋਰਚੇ ਵੱਲੋਂ ਉਸ ਫੈਸਲੇ ਦਾ ਸਵਾਗਤ ਵੀ ਕਰਦੇ ਹਾਂ, ਪਰੰਤੂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦੇ ਹਾਂ ਵੀ ਉਹ ਜਿਹੜਾ ਫੈਸਲਾ ਉਹ ਪਿੱਛੇ ਵੀ ਕਈ ਵਾਰੀ ਹਦਾਇਤਾਂ ਕਰੀਆਂ ਸੁਪਰੀਮ ਕੋਰਟ ਨੇ ਸਰਕਾਰਾਂ ਨੂੰ, ਭਾਵੇਂ ਸੈਂਟਰ ਦੀ ਸਰਕਾਰ ਹੈ ਭਾਵੇਂ ਸਟੇਟ ਦੀ ਸਰਕਾਰ ਹੈ, ਪਰੰਤੂ ਇਹ ਸਿੱਖਾਂ ਤੇ ਫੈਸਲਾ ਲਾਗੂ ਨਹੀਂ ਹੁੰਦਾ, ਕਿਉਂਕਿ ਜਿਹੜੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਅਸੀਂ ਕੌਮੀ ਇਨਸਾਫ ਮੋਰਚਾ ਲਾਇਆ, ਦੋ ਸਾਲ ਸੱਤ ਮਹੀਨੇ ਹੋ ਚੁੱਕੇ, ਉਸ 'ਚ ਨੌ ਬੰਦੀ ਸਿੰਘਾਂ ਦੀ ਰਿਹਾਈ ਦੀ ਅਸੀਂ ਗੱਲ ਕਰ ਰਹੇ ਹਾਂ, ਉਸ 'ਚ ਪੰਜ ਇਸ ਕੈਟਾਗਰੀ 'ਚ ਆਉਂਦੇ ਆ, ਛੇ ਛੇ ਸਿੰਘ ਇਸ ਕੈਟਾਗਰੀ 'ਚ ਆਉਂਦੇ ਆ ਜਿਨ੍ਹਾਂ ਨੂੰ ਉਮਰ ਕੈਦ ਹੋਈ ਆ। ਉਮਰ ਕੈਦ ਬਾਰਾਂ ਤੇਰਾਂ ਸਾਲ ਬਣਦੀ ਹੈ, ਪਰੰਤੂ ਉਹ ਵੀਹ ਸਾਲ, ਪੱਚੀ ਸਾਲ, ਬੱਤੀ ਸਾਲ, ਪੈਂਤੀ ਸਾਲ ਕੱਟ ਚੁੱਕੇ। ਸੋ ਉਹਨਾਂ ਦੀਆਂ ਰਿਹਾਈਆਂ ਹੋਣੀ ਚਾਹੀਦੀਆਂ ਸੀ। ਸਮੇਂ-ਸਮੇਂ ਤੇ ਪਹਿਲਾਂ ਵੀ ਸੁਪਰੀਮ ਕੋਰਟ ਸਰਕਾਰਾਂ ਨੂੰ ਹਦਾਇਤ ਕਰਦੀ ਰਹੀ। ਸੋ ਸਾਡੇ ਤੋਂ ਉਹਨਾਂ ਬੰਦੀ ਸਿੰਘਾਂ ਦੀ ਲਿਸਟਾਂ ਵੀ ਮੰਗੀਆਂ ਵੀ ਉਹਨਾਂ ਦੀ ਜੇਲ੍ਹ ਕਸਟਡੀ ਕਿੰਨੀ ਹੁੰਦੀ ਹੈ, ਕਿਉਂਕਿ ਗਿਆਰਾਂ ਜਨਵਰੀ ਦੋ ਹਜ਼ਾਰ ਬਾਈ ਨੂੰ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਇੱਕ ਮਾਰਚ ਕੱਢਿਆ ਸੀ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਇੱਥੇ ਤੱਕ। ਇੱਥੇ ਹੀ ਸਾਨੂੰ ਰੋਕਿਆ ਗਿਆ ਮੌਕੇ ਦੇ। ਫਿਰ ਗਵਰਨਰ ਨੂੰ ਅਸੀਂ ਮੈਮੋਰੰਡਮ ਜਿਹੜਾ ਦਿੱਤਾ, ਉਸ ਟਾਈਮ ਵੀ ਗਵਰਨਰ ਨੇ ਵੀ ਕਿਹਾ ਸੀ ਕਿ ਇੱਕ ਅਦਾ ਸੁਪਰੀਮ ਕੋਰਟ ਦੀ ਹਦਾਇਤ ਹੈ ਕਿ ਜਿਹੜੇ ਆਪਣੀ ਸਜ਼ਾਵਾਂ ਪੂਰੀਆਂ ਕਰਕੇ ਉਹਨਾਂ ਦਾ ਰਿਹਾਈ ਹੋਣੀ ਚਾਹੀਦੀ ਹੈ। ਸੋ ਉਹਨਾਂ ਨੇ ਵੀ ਸਾਨੂੰ ਭਰੋਸਾ ਦਵਾਇਆ ਸੀ। ਅਸੀਂ ਉਹਨਾਂ ਬੰਦੀ ਸਿੰਘਾਂ ਦੀ ਕਸਟਡੀ ਰਿਪੋਰਟ ਤਿਆਰ ਕਰਕੇ ਗਵਰਨਰ ਸਾਹਿਬ ਨੂੰ ਭੇਜੀ ਸੀ, ਪਰੰਤੂ ਅੱਜ ਤਿੰਨ ਸਾਢੇ ਤਿੰਨ ਸਾਲ ਹੋ ਚੁੱਕੇ, ਉਸ ਤੇ ਅਮਲ ਨਹੀਂ ਹੋਇਆ। ਸੋ ਚੰਗੀ ਗੱਲ ਹੈ ਇਹ ਫੈਸਲਾ ਆਇਆ, ਜੇ ਕਿਤੇ ਲਾਗੂ ਹੁੰਦਾ ਪੂਰੀ ਸੁਹਿਰਦਤਾ ਨਾਲ ਅਸੀਂ ਉਹਦਾ ਸਵਾਗਤ ਕਰਦੇ ਹਾਂ। ਹੋਣਾ ਚਾਹੀਦਾ ਕਿ ਜਿਹੜੇ ਆਪਣੀ ਸਜ਼ਾਵਾਂ ਪੂਰੀਆਂ ਕਰ ਚੁੱਕੇ ਉਹਨਾਂ ਦੀ ਰਿਹਾਈਆਂ ਹੋਣੀ ਚਾਹੀਦੀ।
ਤੁਸੀਂ ਰਾਜਪਾਲ ਸਾਹਿਬ ਦੇ ਕੋਲੇ ਕਹਿ ਰਹੇ ਹੋ ਕਿ ਅਸੀਂ ਇੱਕ ਲਿਸਟ ਭੇਜੀ ਹੋਈ ਸੀ, ਤਾਂ ਉਸ ਤੋਂ ਬਾਅਦ ਰਿਪਲਾਈ ਕੋਈ ਆ ਨਹੀਂ ਸਕਿਆ ਜੀ ਉਸ ਪਾਸੇ ਤੋਂ?
ਦੇਖੋ, ਉਸ ਟਾਈਮ ਬਨਵਾਰੀ ਲਾਲ ਪੁਰੋਹਿਤ ਗਵਰਨਰ ਸੀ ਪੰਜਾਬ ਦੇ ਤੇ ਚੰਡੀਗੜ੍ਹ ਦੇ। ਉਸ ਟਾਈਮ ਜਦੋਂ ਸਾਡਾ ਡੈਪੂਟੇਸ਼ਨ ਮਿਲਿਆ, ਉਸ 'ਚ ਦੀਪ ਸਿੱਧੂ ਵੀ ਸ਼ਾਮਲ ਸੀ, ਕਿਉਂਕਿ ਦਾਸ ਉਹਨਾਂ ਦੇ ਨਾਲ ਸੀ। ਉਸ ਟਾਈਮ ਪੂਰਾ ਭਰੋਸੇ ਨਾਲ, ਕਨਫੀਡੈਂਸ ਨਾਲ ਉਸ ਗਵਰਨਰ ਨੇ ਵਾਅਦਾ ਕਰਿਆ ਸੀ ਵੀ ਜਿਨ੍ਹਾਂ ਦੀ ਸਜ਼ਾ ਪੱਚੀ ਸਾਲ ਤੋਂ ਉੱਤੇ ਹੋ ਚੁੱਕੀ ਉਹਨਾਂ ਦੀ ਰਿਹਾਈ ਮੈਂ ਕਰਾਵਾਂਗਾ। ਸੋ ਉਸ ਟਾਈਮ ਦੀਪ ਸਿੱਧੂ ਨੇ ਇੱਕ ਸਵਾਲ ਕਰਿਆ ਸੀ ਕਿ ਗਵਰਨਰ ਸਾਹਿਬ, ਦੁਬਾਰੇ ਮੀਟਿੰਗ ਕਰਨ ਦੀ ਕੋਈ ਲੋੜ ਹੈ, ਜ਼ਰੂਰਤ ਹੈ? ਉਹਨੇ ਆਪਣੇ ਛਾਤੀ ਤੇ ਉਂਗਲਾਂ ਰੱਖ ਕੇ ਕਿਹਾ ਸੀ ਕਿ ਮੈਂ ਗਵਰਨਰ ਬਾਤ ਕਰ ਰਹਾ ਹੂੰ, ਜੋ ਹਮਨੇ ਕਹਿ ਦਿਆ ਹੋਏਗਾ। ਸੋ ਉਸ ਤੋਂ ਚਾਰ ਦਿਨ ਬਾਅਦ ਅਸੀਂ ਜਿੰਨੇ ਵੀ ਸਾਡੇ ਨੌ ਬੰਦੀ ਸਿੰਘ ਹੈ, ਇਹਨਾਂ ਦੀ ਕਸਟਡੀ ਰਿਪੋਰਟ ਜੇਲ੍ਹਾਂ ਚੋਂ ਲੈ ਕੇ ਕੱਲੇ ਕੱਲੇ ਦੀ ਵੀ ਇਹਨੂੰ ਇੰਨੇ ਸਾਲ ਹੋ ਗਏ, ਉਹ ਅਸੀਂ ਉਸ ਗਵਰਨਰ ਹਾਊਸ ਦੇ ਦਫ਼ਤਰ 'ਚ ਸਬਮਿਟ ਕਰਤੀ ਸੀ। ਪਰੰਤੂ ਲਗਾਤਾਰ ਤਿੰਨ ਚਾਰ ਮਹੀਨੇ ਬਾਅਦ ਸਾਡਾ ਸੰਪਰਕ ਰੱਖਣ ਦੇ ਬਾਵਜੂਦ ਵੀ ਉਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ। ਆਖਰ ਸੋਲਾਂ ਅਪ੍ਰੈਲ ਦੋ ਹਜ਼ਾਰ ਬਾਈ ਨੂੰ ਸਾਡੀ ਦੁਬਾਰਾ ਮੀਟਿੰਗ ਹੋਈ ਉਹਨਾਂ ਨਾਲ, ਜਦੋਂ ਕਿ ਦੀਪ ਸਿੱਧੂ ਉਸ ਤੋਂ ਪਹਿਲਾਂ ਚੜ੍ਹਾਈ ਕਰ ਚੁੱਕਿਆ ਸੀ। ਪਰੰਤੂ ਗਵਰਨਰ ਨੇ ਆਪਣੀ ਇੱਕ ਮਜਬੂਰੀ ਜ਼ਾਹਰ ਕੀਤੀ ਸੀ ਕਿ ਆਪਕਾ ਜਿਹੜਾ ਮੈਂ ਇਹ ਆਪਣੇ ਮਸਲਾ ਉਹ ਕਾਫੀ ਸੈਂਸਿਟਿਵ ਹੈ, ਮੈਂ ਕੋਈ ਫੈਸਲਾ ਨਹੀਂ ਲੈ ਸਕਦਾ। ਉਹ ਆਪਣੇ ਕੀਤੇ ਹੋਏ ਵਾਅਦੇ ਤੋਂ ਗਵਰਨਰ ਮੁੱਕਰ ਚੁੱਕਿਆ ਸੀ। ਸੋ ਇਸੇ ਕਰਕੇ ਅਸੀਂ ਦੇਖਦੇ ਹਾਂ ਵੀ ਆਰਡਰ ਵੀ ਆਉਣੇ ਆ, ਸਰਕਾਰਾਂ ਵੀ ਗੱਲ ਕਰਦੀਆਂ, ਪਰੰਤੂ ਉਹ ਸਿੱਖਾਂ ਪ੍ਰਤੀ ਕਿੰਨੇ ਕੁ ਸੁਹਿਰਦ ਹੁੰਦੇ ਆ, ਉਹ ਲਾਗੂ ਨਹੀਂ ਹੁੰਦਾ। ਸੋ ਜਿਹੜਾ ਹੁਣ ਵੀ ਸੁਪਰੀਮ ਕੋਰਟ ਵੱਲੋਂ ਆਰਡਰ ਆਇਆ, ਸਰਕਾਰਾਂ ਨੂੰ ਹਦਾਇਤ ਕਰੀ ਹੈ ਉਹਨਾਂ ਨੇ, ਅਸੀਂ ਤਾਂ ਕਹਿੰਦੇ ਹੂਬਹੂ ਲਾਗੂ ਹੋਣਾ ਚਾਹੀਦਾ ਹਰ ਇੱਕ ਤੇ ਜਿਹੜਾ ਆਪਣੀ ਸਜ਼ਾ ਕਰ ਚੁੱਕਿਆ, ਭਾਵੇਂ ਕਿਸੇ ਧਰਮ ਨਾਲ ਸੰਬੰਧਿਤ ਹੈ, ਕਿਸੇ ਪਾਰਟੀ ਨਾਲ ਹੈ, ਉਹਦੀ ਰਿਹਾਈ ਹੋਣੀ ਚਾਹੀਦੀ ਹੈ।
ਤੁਸੀਂ ਕਹਿੰਦੇ ਹੋ ਕਿ ਰਾਜਪਾਲ ਸਾਹਿਬ ਦੇ ਕੋਲੇ ਗਏ ਸੀ, ਉਹਨਾਂ ਦੇ ਨਾਲ ਵਾਰਤਾਲਾਪ ਹੋਇਆ, ਤਾਂ ਉਹਨਾਂ ਨੇ ਬੇਵੱਸੀ ਜ਼ਾਹਰ ਕੀਤੀ ਕਿ ਮੇਰੇ ਵੱਸ ਦੀ ਗੱਲ ਨਹੀਂ ਰਹੀ। ਕੀ ਲੱਗਦਾ ਕਿ ਬੰਦੀ ਸਿੰਘਾਂ ਦੀ ਰਿਹਾਈ ਦੇ ਵਿੱਚ ਅੜਚਨ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਆ ਰਹੀ ਹੈ, ਕੋਈ ਪੋਲੀਟੀਕਲ ਪ੍ਰੈਸ਼ਰ ਵੀ ਨਜ਼ਰ ਆ ਰਿਹਾ ਜੀ?
ਦੇਖੋ, ਇਸ ਤੇ ਪੋਲੀਟੀਕਲ ਪ੍ਰੈਸ਼ਰ ਹੈ ਜਿੰਨਾ ਵੀ, ਕਿਉਂਕਿ ਇੱਕ ਤਾਂ ਸਰਕਾਰਾਂ ਜਿਹੜੀਆਂ, ਸਰਕਾਰ ਦੀ ਹਦਾਇਤ ਤੋਂ ਬਿਨਾਂ ਇਹ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋਣੀ।
ਸੋ ਜਿਹੜੇ ਉੱਚ ਅਹੁਦਿਆਂ ਤੇ ਅਫਸਰ ਜਾਂ ਜੱਜ ਹੁੰਦੇ ਆ, ਉਹ ਤਾਂ ਇੱਕ ਆਪਣੀ ਹੁਕਮ ਕਰ ਦਿੰਦੇ ਆ, ਪਰੰਤੂ ਉਹ ਜਿਹੜਾ ਲਾਗੂ ਕਰਨਾ ਹੁੰਦਾ, ਕਿਉਂਕਿ ਜਦ ਵੀ ਕਿਸੇ ਕੈਦੀ ਦੀ ਰਿਹਾਈ ਹੋਣੀ ਹੈ, ਉਹਦੀ ਰਿਹਾਈ ਦੀ ਸਿਫਾਰਸ਼ ਕਰਨੀ ਹੈ ਸਟੇਟ ਦੀ ਸਰਕਾਰ ਨੇ। ਇਸ ਕਰਕੇ ਉਹ ਸਰਕਾਰ ਕਦੇ ਵੀ ਸਾਡੇ ਹੱਕ 'ਚ ਰਿਪੋਰਟ ਨਹੀਂ ਦਿੰਦੀ, ਭਾਵੇਂ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੈ, ਕਿਉਂਕਿ ਜਿਨ੍ਹਾਂ ਨਾਲ ਉਹ ਬਹੁ ਗਿਣਤੀ ਨਾਲ ਸੰਬੰਧਿਤ ਹੈ, ਉਹਨਾਂ ਵਾਸਤੇ ਕਈ ਵਾਰੀ ਸਰਕਾਰਾਂ ਨੇ ਸਿਫਾਰਸ਼ ਵੀ ਕਰੀ, ਸਮੇਂ ਤੋਂ ਪਹਿਲਾਂ ਉਹਨਾਂ ਦੀ ਰਿਹਾਈਆਂ ਵੀ ਹੋਈਆਂ। ਮੈਂ ਇੱਕ ਚਾਰ ਕੇਸ ਪਟਿਆਲੇ ਪੁਲਿਸ ਮੁਲਾਜ਼ਮਾਂ ਦੇ ਸੀ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਹੋਈ ਸੀ, ਪਰੰਤੂ ਉਹ ਤੀਜੇ ਸਾਲੇ ਪ੍ਰਕਾਸ਼ ਸਿੰਘ ਬਾਦਲ ਨੇ ਉਹਨਾਂ ਦੀ ਰਿਹਾਈ ਦੀ ਸਿਫਾਰਸ਼ ਗਵਰਨਰ ਸਾਹਿਬ ਨੂੰ ਕਰੀ ਸੀ। ਉਸ ਤੋਂ ਬਾਅਦ ਆ ਗਈ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ। ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਉਹ ਫੈਸਲਾ ਲਾਗੂ ਕਰਾਇਆ, ਸਮੇਂ ਤੋਂ ਪਹਿਲਾਂ ਉਹਨਾਂ ਦੀ ਅਗੇਤੀ ਰਿਹਾਈ ਹੋਈ ਸੀ। ਸੋ ਇਸ ਕਰਕੇ ਅਸੀਂ ਤਾਂ ਕਹਿੰਦੇ ਹਾਂ ਵੀ ਸਿੱਖਾਂ ਦੀ ਵੀ ਜਿਹੜੇ ਸਜ਼ਾ ਪੂਰੀ ਕਰ ਚੁੱਕੇ, ਉਹਨਾਂ ਦੀ ਰਿਹਾਈ ਹੋਣੀ ਚਾਹੀਦੀ।
ਮਾਹਰ ਵਕੀਲਾਂ ਜ਼ਰੀਏ ਤੁਸੀਂ ਹਾਈ ਕੋਰਟ ਤੱਕ, ਸੁਪਰੀਮ ਕੋਰਟ ਤੱਕ ਵੀ ਰੁਖ ਕੀਤਾ ਹੋਊ, ਪਰ ਜਿਹੜਾ ਤੁਹਾਡਾ ਐਕਸਪੀਰੀਅੰਸ ਰਿਹਾ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਉਹ ਕੀ ਦਰਸਾਉਂਦਾ ਕਿ ਕਿੰਨਾ ਕੁ ਮਸਲਾ ਭਾਰੂ ਜਾਪਦਾ ਕਿ ਜਿਹੜਾ ਅਜੇ ਤੱਕ ਰਿਹਾਈ ਦੇ ਬਾਬਤ ਕੋਈ ਰਿਸਪੌਂਸ ਮਿਲਿਆ ਜਾਂ ਨਹੀਂ?
ਦੋ ਹਜ਼ਾਰ ਬਾਰਾਂ ਚ ਹਾਈ ਕੋਰਟ ਦੇ ਫੈਸਲੇ ਦੇ ਖਿਲਾਫ ਸੀ ਬੀ ਆਈ ਗਈ ਸੀ ਸੁਪਰੀਮ ਕੋਰਟ, ਕਿ ਜਿਹੜੀ ਹਾਈ ਕੋਰਟ ਤੋਂ ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਉਮਰ ਕੈਦ ਹੋ ਗਈ, ਉਹ ਕਿਉਂਕਿ ਸੈਸ਼ਨ ਕੋਰਟ ਵੱਲੋਂ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ, ਉਸ ਦੇ ਅਗੇਂਸਟ ਸੀ ਬੀ ਆਈ ਗਈ ਸੀ। ਅਸੀਂ ਉੱਥੇ ਵਕੀਲ ਸੁਸ਼ੀਲ ਕੁਮਾਰ ਕਰਿਆ ਸੁਪਰੀਮ ਕੋਰਟ, ਜਿਹਦੀ ਤਕਰੀਬਨ ਢਾਈ ਸਾਲ ਬਾਅਦ ਤੀਹ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਪਹਿਲੀ ਤਰੀਕ ਲੱਗੀ ਸੀ। ਪਰੰਤੂ ਇਸੇ ਕਰਕੇ ਅਸੀਂ ਕਹਿੰਦੇ ਹਾਂ ਵੀ ਜਿੱਥੇ ਸਰਕਾਰਾਂ ਸਾਡੇ ਨਾਲ ਵਿਤਕਰਾ ਕਰਦੀਆਂ, ਉੱਥੇ ਨਿਆਂਪਾਲਿਕਾ ਵੀ ਕਰਦੀ ਹੈ। ਉਹ ਸੁਪਰੀਮ ਕੋਰਟ ਨੇ ਤੀਹ ਨਵੰਬਰ ਦੋ ਹਜ਼ਾਰ ਪੰਦਰਾਂ ਨੂੰ ਪਹਿਲੇ ਦਿਨੇ ਉਹ ਸਾਡੀ ਜਿਹੜੀ ਸੁਣਵਾਈ ਨਹੀਂ ਕਰੀ ਸਾਡੀ ਅਪੀਲ ਦੀ, ਉਹ ਕੇਸ ਉਹਨਾਂ ਨੇ ਉਸ ਸਮੇਂ ਦਾ ਅੱਜ ਤੱਕ ਵੀ ਕੇਸ ਉਹ ਸੁਪਰੀਮ ਕੋਰਟ 'ਚ ਪੈਂਡਿੰਗ ਪਿਆ। ਸੋ ਅਸੀਂ ਤਾਂ ਕਹਿੰਦੇ ਹਾਂ ਵੀ ਜਿੰਨੇ ਵੀ ਕੇਸ ਹੈ ਨਿਪਟਾਰਾ ਹੋਣਾ ਚਾਹੀਦਾ, ਪਰੰਤੂ ਉਹ ਸਿੱਖਾਂ ਦੇ ਜਿਹੜੇ ਕੇਸ ਹੈ ਉਹਨਾਂ ਨੂੰ ਲਮਕਾਉਣੀਆਂ, ਇਹੀ ਮਸਲਾ ਜਿਹੜੇ ਸਾਡੇ ਬੰਦੀ ਸਿੰਘਾਂ ਨੂੰ ਉਹ ਸਰਕਾਰਾਂ ਰਿਹਾਅ ਨਹੀਂ ਕਰ ਰਹੀਆਂ।
ਕੁਝ ਬੰਦੀ ਸਿੰਘ ਨੇ ਜਿਨ੍ਹਾਂ ਨੂੰ ਬਿਲਕੁਲ ਇੱਕ ਦਿਨ ਦੀ ਵੀ ਪੈਰੋਲ ਨਹੀਂ ਮਿਲ ਸਕੀ, ਤਾਂ ਕੁਝ ਇੱਦਾਂ ਦੇ ਬੰਦੀ ਸਿੰਘ ਵੀ ਨੇ ਜਿਨ੍ਹਾਂ ਨੂੰ ਤਕਰੀਬਨ ਕਈ ਮਹੀਨਿਆਂ ਤੋਂ ਪੈਰੋਲ ਮਿਲੀ ਹੋਈ ਹੈ। ਕੀ ਲੱਗਦਾ ਕਿ ਉਹਨਾਂ ਦੇ ਕੇਸਾਂ ਦੇ ਸਬੰਧ ਵਿੱਚ ਜਿਹੜਾ ਅੱਗੇ ਪੱਕੇ ਤੌਰ 'ਤੇ ਰਿਹਾਈ ਨੂੰ ਲੈ ਕੇ ਰਸਤਾ ਸਾਫ਼ ਹੁੰਦਾ ਦਿਖਾਈ ਦੇ ਰਿਹਾ ਤੁਹਾਨੂੰ?
ਇੱਥੇ ਵੋਟ ਦੀ ਸਿਆਸਤ ਚੱਲ ਰਹੀ ਹੈ। ਜੇ ਅਸੀਂ ਕਹੀਏ ਵੀ ਸਾਡੇ ਬੰਦੀ ਸਿੰਘ ਹੈ ਜਥੇਦਾਰ ਜਗਤਾਰ ਸਿੰਘ ਹਵਾਰਾ, ਭਾਈ ਬਲਵੰਤ ਸਿੰਘ ਰਾਜੂਆਣਾ ਜਾਂ ਜਗਤਾਰ ਸਿੰਘ ਤਾਰਾ, ਉਹਨਾਂ ਨੂੰ ਪਰੋਲ ਨਹੀਂ ਦੇ ਰਹੇ, ਕਿਉਂਕਿ ਜਿਹੜਾ ਉਹਨਾਂ ਦਾ ਕਾਨੂੰਨੀ ਹੱਕ ਵੀ ਬਣਦਾ ਵੀ ਪਰੋਲ, ਕਿਉਂਕਿ ਜਦੋਂ ਕੋਈ ਘਰ ਦਾ ਜੀ ਬਿਮਾਰ ਹੋ ਜਾਂਦਾ, ਕੋਈ ਹੋਰ ਐਮਰਜੈਂਸੀ ਹੁੰਦੀ ਹੈ, ਉਹਨਾਂ ਨੂੰ ਉਸ ਤੇ ਵੀ ਇੱਕ ਦਿਨ ਦੀ ਪਰੋਲ ਨਹੀਂ ਦਿੱਤੀ ਗਈ ਸਰਕਾਰ।
ਲੀਗਲ ਤੌਰ ਤੇ ਰਾਈਟ ਬਣਦੇ ਨੇ।
ਬਿਲਕੁਲ ਜੀ, ਲੀਗਲ ਤੌਰ ਤੇ ਜੇ ਆਪਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੇ ਕੇਸਾਂ ਦੀ ਕਰੀਏ ਗੱਲ, ਉਹਨਾਂ ਨੂੰ ਪੰਜਾਬ ਸ਼ਿਫਟ ਕਰਨ ਵਾਸਤੇ ਅਸੀਂ ਦੋ ਵਾਰੀ ਹਾਈ ਕੋਰਟ ਵੀ ਗਏ, ਹੁਣ ਵੀ ਉਹ ਕੇਸ ਸੁਪਰੀਮ ਕੋਰਟ ਪੈਂਡਿੰਗ ਪਿਆ ਉਹਨਾਂ ਦੀ ਸ਼ਿਫਟਿੰਗ ਦਾ, ਕਿਉਂਕਿ ਉਹਨਾਂ ਦਾ ਹੱਕ ਬਣਦਾ ਵੀ ਜਿਸ ਸਟੇਟ ਦਾ ਕੇਸ ਹੈ ਮੁਲਜ਼ਮ ਉਸ ਸਟੇਟ ਦੀ ਜੇਲ੍ਹ 'ਚ ਰੱਖਣਾ ਚਾਹੀਦਾ। ਸੋ ਦੋ ਹਜ਼ਾਰ ਪੰਦਰਾਂ 'ਚ ਜਿਹੜੇ ਉਹਨਾਂ ਦੇ ਦਿੱਲੀ ਦੇ ਕੇਸ ਸੀ ਸਾਰੇ ਖਤਮ ਹੋ ਚੁੱਕੇ। ਉਹਨਾਂ ਦਾ ਕਾਨੂੰਨੀ ਹੱਕ ਵੀ ਬਣਦਾ ਵੀ ਉਹਨਾਂ ਨੂੰ ਪੰਜਾਬ ਜਾਂ ਚੰਡੀਗੜ੍ਹ ਸ਼ਿਫਟ ਕੀਤਾ ਜਾਂਦਾ, ਪਰੰਤੂ ਉਹਨਾਂ ਨੂੰ ਸ਼ਿਫਟ ਵੀ ਨਹੀਂ ਕਰ ਰਿਹਾ। ਦੇਖੋ ਕਾਨੂੰਨ ਸਾਡੇ ਨਾਲ ਕੀ ਕਰ ਰਿਹਾ। ਦੂਜੇ ਪਾਸੇ ਜਿਹੜਾ ਇੱਕ ਗੱਲ ਕਰੀਏ ਤਾਜ਼ਾ ਮਿਸਾਲ ਹੈ ਉਹ ਸੌਦਾ ਸਾਧ, ਜਿਹਨੂੰ ਦੋ ਉਮਰ ਕੈਦ ਦੀਆਂ ਸਜ਼ਾਵਾਂ ਹੋਈਆਂ, ਚਾਰ ਸੌ ਆਪਣੇ ਪੈਰੋਕਾਰਾਂ ਨੂੰ ਨਪੁੰਸਕ ਬਣਾਉਣ ਦੇ ਕੇਸ ਉਹਦੇ ਖਿਲਾਫ ਦਰਜ ਹੈ, ਬਲਾਤਕਾਰ ਦੇ ਕੇਸ ਕਰ ਦਰਜ ਹੈ। ਜਿਸ ਦਿਨ ਉਸ ਨੂੰ ਉਮਰ ਕੈਦ ਦੀ ਸਜ਼ਾ ਹੋਈ ਪੰਚਕੂਲੇ 'ਚ ਉਹ ਉਹਨੇ ਗੁੰਡਾਗਰਦੀ ਕਰਾਈ, ਮੇਰਾ ਖਿਆਲ ਹੈ ਵੀ ਸੌ ਪੰਜਾਹ ਦੇ ਨੇੜੇ ਮੌਤਾਂ ਵੀ ਹੋਈਆਂ ਉਸ 'ਚ, ਪਰ ਉਸ ਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ। ਹੁਣ ਉਹ ਚੌਦਵੀਂ ਵਾਰ ਚਾਲੀ ਦਿਨਾਂ ਦੀ ਪਰੋਲ ਤੇ ਆਇਆ, ਕਿਉਂਕਿ ਉਸ ਨੂੰ ਤਕਰੀਬਨ ਸਾਢੇ ਤਿੰਨ ਸਾਲ ਦਾ ਸਮਾਂ ਹੋਇਆ ਜਿਹੜੀ ਉਮਰ ਕੈਦ ਦੀ ਸਜ਼ਾ ਹੋਈ ਸੀ, ਪਰੰਤੂ ਉਹਨੂੰ ਵਾਰ-ਵਾਰ ਪਰੋਲ ਦਿੱਤੀ ਜਾ ਰਹੀ ਹੈ। ਸਾਡੇ ਮਨ 'ਚ ਜਿਹੜਾ ਇੱਕ ਗੁਲਾਮੀ ਦਾ ਅਹਿਸਾਸ ਹੁੰਦਾ ਵੀ ਜਿਹੜਾ ਸਿ ਕਿਉਂ ਜਿੱਥੇ ਸਰਕਾਰਾਂ ਵਿਤਕਰਾ ਕਰ ਰਹੀਆਂ ਉੱਥੇ ਨਿਆਂਪਾਲਿਕਾ ਵੀ ਸਾਡੇ ਨਾਲ ਵਿਤਕਰਾ ਕਰ ਰਹੀ ਹੈ। ਇਹ ਕਾਰਨ ਹੈ ਉਸ ਵਿਤਕਰੇ ਦੇ।
ਮੌਕੇ ਦੇ ਸਿਸਟਮ ਨੂੰ ਪ੍ਰਭਾਵਿਤ ਕਰਨ ਵਾਸਤੇ ਜਾਂ ਪ੍ਰੈਸ਼ਰਾਈਜ਼ ਕਰਨ ਵਾਸਤੇ ਤੁਹਾਡੇ ਵੱਲੋਂ ਤਕਰੀਬਨ ਢਾਈ ਸਾਲਾਂ ਤੋਂ ਮੋਰਚਾ ਵਿੱਢਿਆ ਹੋਇਆ ਹੈ, ਦਿਨ ਰਾਤ ਇੱਥੇ ਪੱਕੇ ਮੋਰਚੇ ਲਗਾ ਕੇ ਬੈਠੇ ਹੋਏ ਹੋ। ਕੀ ਲੱਗਦਾ ਕਿ ਅਜੇ ਤੱਕ ਜਿੰਨੀਆਂ ਵੀ ਪ੍ਰਸ਼ਾਸਨ ਦੇ ਨਾਲ ਜਾਂ ਸਰਕਾਰ ਦੇ ਕਿਸੇ ਮੰਤਰੀਆਂ ਦੇ ਨਾਲ ਕੋਈ ਗੱਲਬਾਤ ਹੋ ਸਕੀ ਹੈ, ਉਹਨਾਂ ਨੇ ਕੋਈ ਵਿਸ਼ਵਾਸ ਦਿਵਾਇਆ, ਕੋਈ ਇਦਾਂ ਦਾ ਰਾਹ ਉਹਨਾਂ ਉਹਨਾਂ ਦੇ ਪੱਖ ਤੋਂ ਸਾਫ਼ ਹੁੰਦਾ ਦਿਖਾਈ ਦਿੱਤਾ ਤੁਹਾਨੂੰ?
ਦੇਖੋ, ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਕੌਮੀ ਇਨਸਾਫ ਮੋਰਚਾ ਲੱਗਿਆ, ਮੀਟਿੰਗਾਂ ਵੀ ਹੁੰਦੀਆਂ ਰਹੀਆਂ, ਪ੍ਰਸ਼ਾਸਨ ਨਾਲ ਵੀ ਹੁੰਦੀਆਂ ਰਹੀਆਂ, ਸਰਕਾਰ ਨਾਲ ਵੀ ਹੁੰਦੀਆਂ, ਸੈਂਟਰ ਦੇ ਨੁਮਾਇੰਦਿਆਂ ਨਾਲ, ਗਵਰਨਰ ਨਾਲ ਵੀ ਕਈ ਵਾਰੀ ਮੀਟਿੰਗਾਂ ਹੋਈਆਂ। ਸੋ ਉਹ ਵਾਅਦਾ ਕਰਕੇ ਮੁੱਕਰਦੇ ਵੀ ਰਹੇ, ਕਿਉਂਕਿ ਸਾਨੂੰ ਵਿਸ਼ਵਾਸ ਦਿਵਾਉਂਦੇ ਸੀ ਵੀ ਇਹ ਤੁਹਾਡੀ ਮੰਗ ਪੂਰੀ ਕਰ ਦੇਣੀ ਹੈ।
ਅਸੀਂ ਜਦੋਂ ਵੀ ਕੋਈ ਕੌਮੀ ਇਨਸਾਫ ਮੋਰਚੇ ਵੱਲੋਂ ਪ੍ਰੋਗਰਾਮ ਕੋਈ ਕਾਲ ਦਿੱਤੀ ਜਾਂਦੀ ਹੈ ਪ੍ਰੋਗਰਾਮ ਦੀ, ਉਦੋਂ ਜਿਹੜਾ ਪ੍ਰਸ਼ਾਸਨ ਵੀ ਹਰਕਤ 'ਚ ਆਉਂਦਾ, ਸਰਕਾਰ ਵੀ ਹਰਕਤ 'ਚ ਆਉਂਦੀ ਹੈ। ਪਰੰਤੂ ਉਹ ਜਿਹੜਾ ਸਾਡੇ ਉਹਨਾਂ ਦਾ ਇੱਕ ਇੱਕ ਨਿਸ਼ਾਨਾ ਹੁੰਦਾ ਕਿ ਇਹਨਾਂ ਦਾ ਜਿਹੜਾ ਪ੍ਰੋਗਰਾਮ ਹੈ ਉਹਨੂੰ ਕਮਜ਼ੋਰ ਕੀਤਾ ਜਾਵੇ। ਉਸ ਕਰਨ ਵਾਸਤੇ ਹੀ ਉਹ ਮੀਟਿੰਗਾਂ ਕਰਦੇ ਆ। ਮੀਟਿੰਗਾਂ ਜਿਹੜੇ ਵਾਅਦੇ ਕਰਦੇ ਉਹ 'ਤੇ ਪੂਰੇ ਨਹੀਂ ਉਤਰਦੇ। ਹੁਣ ਵੀ ਅਸੀਂ ਪੰਦਰਾਂ ਅਗਸਤ ਦਾ ਜਿਹੜਾ ਜਿਸ ਦਿਨ ਸਰਕਾਰਾਂ ਇਸ ਨੂੰ ਆਜ਼ਾਦੀ ਦੇ ਦਿਨ ਵਜੋਂ ਮਨਾ ਰਹੀਆਂ, ਪਰੰਤੂ ਉਹ ਸਿੱਖਾਂ ਨੂੰ ਆਜ਼ਾਦੀ ਹੱਕ ਨਹੀਂ ਦੇ ਰਹੀ ਜਿੰਨੇ ਕੁਰਬਾਨੀਆਂ ਕਰਕੇ ਸਿੱਖਾਂ ਨੇ ਉਹ ਆਜ਼ਾਦ ਇਸ ਦੇਸ਼ ਨੂੰ ਆਜ਼ਾਦ ਕਰਾਇਆ। ਇਸ ਲਈ ਅਸੀਂ ਕਾਲੇ ਦਿਨ ਵੱਲੋਂ ਉਸ ਦਿਨ ਰੋਸ ਮੁਜ਼ਾਹਰਾ ਕਰਨਾ ਇੱਥੇ ਕਾਲ ਦਿੱਤੀ ਹੈ ਸੰਗਤਾਂ ਨੂੰ ਕਿ ਕੌਮੀ ਇਨਸਾਫ ਮੋਰਚੇ 'ਚ ਵੱਡਾ ਇਕੱਠ ਕਰਕੇ ਕਿ ਸਰਕਾਰਾਂ ਨੂੰ ਇਹ ਦੱਸਣਾ ਕਿ ਜਿਹੜੀ ਤੁਸੀਂ ਸਿੱਖਾਂ ਦੀ ਗੱਲ ਸੁਣਨ ਨੂੰ ਵੀ ਤਿਆਰ ਨਹੀਂ, ਅੱਜ ਉਹਨਾਂ ਨੂੰ ਇੱਕ ਗੁਲਾਮੀ ਦਾ ਅਹਿਸਾਸ ਹੋ ਰਿਹਾ, ਜਿਹੜਾ ਉਹ ਆਜ਼ਾਦੀ ਦਿਨ ਹੈ ਉਹਨੂੰ ਉਹ ਕਾਲੇ ਦਿਨ ਵਜੋਂ ਮਨਾ ਰਹੇ ਹੈ।
ਬਾਪੂ ਜੀ, ਇੱਕ ਇਹ ਵੀ ਵੱਡਾ ਸਵਾਲ ਰਹਿੰਦਾ ਕਿ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆਉਂਦੀ ਹੈ, ਕਿਸੇ ਸਰਕਾਰ ਦੇ ਨੁਮਾਇੰਦੇ ਨੂੰ ਜਾਂ ਕਿਸੇ ਮੰਤਰੀ ਨੂੰ ਕੁਐਸਚਨ ਕੀਤਾ ਜਾਂਦਾ ਤਾਂ ਉਹ ਕਹਿੰਦੇ ਨੇ ਕਿ ਇਹ ਜਿਹੜਾ ਮਸਲਾ ਆ ਇਹ ਸੈਂਟਰ ਦੇ ਨਾਲ ਜੁੜਿਆ ਹੋਇਆ, ਇਹ ਵੱਡਾ ਜਿਹੜਾ ਵੱਡੇ ਪੱਧਰ ਤੇ ਜਿਹੜਾ ਪ੍ਰੈਸ਼ਰਾਈਜ਼ ਕਰਨ ਦੀ ਜ਼ਰੂਰਤ ਹੈ। ਕੀ ਲੱਗਦਾ ਕਿ ਜੇ ਦੋ ਹਜ਼ਾਰ ਸੋਲਾਂ ਦੇ ਵਿੱਚ ਰਾਮੂਵਾਲੀਆ ਸਾਹਿਬ ਭਾਈ ਵਰਿਆਮ ਸਿੰਘ ਹੋਣਾ ਨੂੰ ਮੰਤਰੀ ਬਣ ਕੇ ਜੇਲ੍ਹ ਤੋਂ ਰਿਹਾ ਕਰਵਾ ਸਕਦੇ ਨੇ, ਤੇ ਕੀ ਪੰਜਾਬ ਸਰਕਾਰ ਦੇ ਜਾਂ ਜਿਹੜੇ ਪੰਜਾਬ ਸਰਕਾਰ ਪੰਜਾਬ ਦੇ ਵਿੱਚ ਨੁਮਾਇੰਦਗੀ ਕਰਨ ਵਾਲੇ ਲੀਡਰ ਨੇ ਉਹਨਾਂ ਦੇ ਹੱਥ ਵੱਸ ਨਹੀਂ ਇਹ ਗੱਲ ਹੈਗੀ?
ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਕੁਛ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਉਹਨਾਂ ਦੀ ਰਿਹਾਈਆਂ ਜਿਹੜੀ ਪੰਜਾਬ ਸਰਕਾਰ ਦੇ ਹੁਕਮ ਨਾਲ ਹੋਣੀਆਂ, ਕੁਛ ਸੈਂਟਰ ਦੇ ਨਾਲ ਸੰਬੰਧਿਤ ਹੈ। ਸੋ ਭਾਵੇਂ ਪੰਜਾਬ ਦੀ ਸਰਕਾਰ ਹੈ, ਭਾਵੇਂ ਸੈਂਟਰ ਦੀ ਸਰਕਾਰ ਹੈ, ਕੋਈ ਵੀ ਸੁਹਿਰਦ ਨਹੀਂ ਉਹਨਾਂ ਨੂੰ ਰਿਹਾ ਕਰਨ ਵਾਸਤੇ, ਕਿਉਂਕਿ ਅਸੀਂ ਕੱਲਾ ਕੱਲਾ ਪੁਆਇੰਟ ਦੱਸ ਸਕਦੇ ਹਾਂ ਵੀ ਇਹ ਪੰਜਾਬ ਸਰਕਾਰ ਨਾਲ ਸੰਬੰਧਿਤ ਹੈ, ਇਹ ਪੰਜਾਬ ਸਰਕਾਰ ਦੇ ਹੁਕਮ ਨਾਲ ਹੈ, ਇਹ ਸਿੰਘ ਦੀ ਰਿਹਾਈ ਹੋ ਸਕਦੀ ਹੈ, ਇਹ ਸੈਂਟਰ ਦੇ ਅਧੀਨ ਹੈ। ਸੋ ਇਸ ਕਰਕੇ ਪੰਜਾਬ ਸਰਕਾਰ ਵੀ ਕੁਛ ਕਰਨ ਨੂੰ ਤਿਆਰ ਨਹੀਂ, ਕਿਉਂਕਿ ਇਹ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਜਦੋਂ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਬਾਪੂ ਸੂਰਤ ਸਿੰਘ ਨੇ ਸੰਘਰਸ਼ ਵਿੱਢਿਆ ਸੀ, ਉਸ 'ਤੇ ਜਾਂਦਾ ਵੀ ਰਿਹਾ ਇਹ ਭਗਵੰਤ ਮਾਨ, ਉੱਥੇ ਵਾਅਦੇ ਵੀ ਕਰਦਾ ਰਿਹਾ ਉਹਨਾਂ ਨਾਲ। ਅੱਜ ਉਹਨਾਂ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਵੀ ਉੱਥੇ ਕਹਿ ਰਿਹਾ ਵੀ ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਕਰ ਲਈਆਂ ਸਰਕਾਰਾਂ ਕਿਉਂ ਨਹੀਂ ਛੱਡ ਰਹੀਆਂ, ਜਿਨ੍ਹਾਂ ਬੰਦੀ ਸਿੰਘਾਂ ਦੀ ਰਿਹਾਈ ਲਈ ਬਾਪੂ ਸੂਰਤ ਸਿੰਘ ਸੰਘਰਸ਼ 'ਤੇ ਬੈਠਿਆ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ। ਪਰੰਤੂ ਜਦੋਂ ਉਹਦੀ ਸਰਕਾਰ ਬਣੀ ਦੋ ਹਜ਼ਾਰ ਬਾਈ 'ਚ, ਹੁਣ ਉਹ ਗੱਲ ਕਰਨ ਨੂੰ ਵੀ ਤਿਆਰ ਨਹੀਂ। ਸੋ ਇਸੇ ਕਰਕੇ ਹੈ ਵੀ ਇਹ ਇਹਨਾਂ ਨੇ ਸਿਰਫ ਇਹਨਾਂ ਮੁੱਦਿਆਂ ਤੋਂ ਸਿਆਸੀ ਲਾਹਾ ਲੈਣਾ ਹੁੰਦਾ। ਇਹਨਾਂ ਨੇ ਵੀ ਲਿਆ ਉਸ ਟਾਈਮ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰੀ ਹੈ।
ਹੋਰ ਵੀ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੀ ਹੈ, ਪਰੰਤੂ ਅੱਜ ਇੱਕ ਪਰਸੈਂਟ ਵੀ ਇਹਨਾਂ ਨੇ ਕੋਈ ਪੰਜਾਬ ਦੇ ਮਸਲੇ ਹੱਲ ਨਹੀਂ ਕਰੇ। ਸੋ ਇਸ ਕਰਕੇ ਇਹਨਾਂ ਪਾਰਟੀਆਂ ਦਾ ਨਿਸ਼ਾਨਾ ਇੱਕੋ ਇੱਕ ਸਿਆਸੀ ਲਾਹਾ ਲੈਣ ਦਾ ਹੁੰਦਾ, ਜਿਹੜਾ ਇਹ ਵੀ ਸਰਕਾਰਾਂ ਮੁੱਕਰੀਆਂ।
ਅਕਾਲੀ ਦਲ ਤੋਂ ਵੱਖ ਹੋਏ ਬਾਗੀਆਂ ਦੇ ਵੱਲੋਂ ਨਵਾਂ ਅਕਾਲੀ ਦਲ ਬਣਾਇਆ ਗਿਆ ਹੈ, ਤਾਂ ਜਿਹੜਾ ਉਹਨਾਂ ਦਾ ਪ੍ਰਧਾਨ ਹੈ ਉਹ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ ਲਾਇਆ ਗਿਆ। ਤਾਂ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਇੱਕ ਇਹ ਵੀ ਮਤਾ ਪੜ੍ਹਿਆ ਗਿਆ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿੰਨੀ ਵੀ ਵੱਖ-ਵੱਖ ਤਰੀਕੇ ਦੇ ਨਾਲ ਲੀਗਲ ਤੌਰ ਤੇ ਚਾਰਾਜੋਈ ਹੋ ਸਕਦੀ ਹੈ ਜਾਂ ਸਿੰਬੋਲਿਕ ਪ੍ਰੋਟੈਸਟ ਕਰਕੇ ਚਾਰਾਜੋਈ ਹੋ ਸਕਦੀ ਹੈ, ਤਾਂ ਉਹ ਅਸੀਂ ਕਰਨ ਵਾਸਤੇ ਯਤਨਸ਼ੀਲ ਰਹਾਂਗੇ। ਤੁਸੀਂ ਢਾਈ ਸਾਲਾਂ ਤੋਂ ਮੋਰਚਾ ਲਗਾ ਕੇ ਬੈਠੇ ਹੋਏ ਹੋ, ਤਾਂ ਜਿਹੜੀ ਧਿਰ ਦੇ ਵੱਲੋਂ ਅੱਜ ਬੰਦੀ ਸਿੰਘਾਂ ਦੀ ਰਿਹਾਈ ਦਾ ਦਾਅਵਾ ਕੀਤਾ ਗਿਆ, ਉਹਨਾਂ ਦੇ ਵਿੱਚੋਂ ਕਿਸੇ ਨੇ ਵੀ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਵਾਰਤਾਲਾਪ ਕੀਤਾ ਹੋਵੇ?
ਕੋਈ ਵੀ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਹਾ ਦਾ ਨਾਅਰਾ ਮਾਰਨਾ, ਅਸੀਂ ਉਹਨੂੰ ਉਹਨਾਂ ਸਵਾਗਤ ਕਰਦੇ ਹਾਂ। ਪਰੰਤੂ ਅੱਜ ਜਿਹੜਾ ਸ਼੍ਰੋਮਣੀ ਅਕਾਲੀ ਦਲ ਇੱਕ ਨਵਾਂ ਬਣਿਆ, ਜੇ ਉਸ ਟਾਈਮ ਜਦੋਂ ਹਰਪ੍ਰੀਤ ਸਿੰਘ ਜਥੇਦਾਰ ਸੀ ਅਕਾਲ ਤਖਤ ਸਾਹਿਬ ਦਾ, ਉਸ ਟਾਈਮ ਹਦਾਇਤ ਕਰਦਾ ਸਰਕਾਰ ਨੂੰ ਕਿ ਸਰਕਾਰ ਦਾ ਇਹ ਫਰਜ਼ ਬਣਦਾ, ਸਰਕਾਰ ਕਿਉਂਕਿ ਉਹ ਅਕਾਲ ਤਖਤ ਸਾਹਿਬ ਦਾ ਜਥੇਦਾਰ ਸੀ, ਵੀ ਬੰਦੀ ਸਿੰਘਾਂ ਦੀ ਰਿਹਾਈ ਦੇ ਸੰਬੰਧ 'ਚ ਉਹ ਆਪਣਾ ਮਤਾ ਪਾਸ ਕਰੇ, ਉਹਨਾਂ ਦੀ ਰਿਹਾਈ ਵਾਸਤੇ ਉਹ ਕਰੇ। ਪਰੰਤੂ ਅੱਜ ਚਲੋ ਕੋਈ ਗੱਲ ਨਹੀਂ, ਦੇਰ ਆਇਆ ਦਰੁਸਤ ਆਈ, ਉਹ ਆਪਣਾ ਸਿਆਸੀ ਲਾਹਾ ਲੈਣ ਵਾਸਤੇ ਹੀ ਇਹ ਗੱਲ ਆ। ਅੱਜ ਉਹ ਅਕਾਲੀ ਦਲ ਜਿਹੜਾ ਖਾਸ ਕਰਕੇ ਸੁਖਬੀਰ ਬਾਦਲ ਕਾਤਲ ਦੱਸਦਾ ਸੀ, ਅੱਜ ਉਹ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰ ਰਿਹਾ। ਸੋ ਇਹ ਇਹਨਾਂ ਦੀ ਸਿਆਸੀ ਮਜਬੂਰੀ ਹੈ। ਅੱਜ ਭਾਵੇਂ ਬੀਜੇਪੀ ਜਿਹੜੀ ਪੰਜਾਬ 'ਚ ਆਪਣਾ ਪੈਰ ਪਸਾਰਨ ਵਾਸਤੇ ਕੰਮ ਕਰ ਰਹੀ ਹੈ, ਪਿਛਲੇ ਦਿਨੀ ਫਤਿਹ ਜੰਗ ਬਾਜਵਾ ਦਾ ਵੀ ਬਿਆਨ ਆਇਆ ਕਿ ਬੰਦੀ ਸਿੰਘਾਂ ਦੀ ਰਿਹਾਈ ਹੋਣੀ ਚਾਹੀਦੀ ਹੈ। ਸੋ ਚੰਗੀ ਗੱਲ ਹੈ, ਅਸੀਂ ਤਾਂ ਕਹਿੰਦੇ ਹਾਂ ਸਵਾਗਤ ਕਰਦੇ ਹਾਂ, ਕੋਈ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਕਰਦਾ ਹੋਣੀ ਚਾਹੀਦੀ ਹੈ, ਉਹਨੂੰ ਅਮਲ 'ਚ ਲਿਆਉਣ।
ਸੁਖਬੀਰ ਸਿੰਘ ਬਾਦਲ ਦੇ ਵੱਲੋਂ ਜਾਂ ਬਾਗੀ ਹੋਏ ਧੜੇ ਦੇ ਵੱਲੋਂ ਇਸ ਮੋਰਚੇ ਨੂੰ ਕਿਸੇ ਤਰ੍ਹਾਂ ਦਾ ਕੋਈ ਸਮਰਥਨ ਹੈਗਾ ਜੀ?
ਦੇਖੋ, ਉਹਨਾਂ ਦਾ ਅਜੇ ਤੱਕ ਨਾ ਬਾਗੀ ਧੜਾ, ਕਿਉਂਕਿ ਉਹ ਬਾਗੀ ਧੜਾ ਵੀ ਉਸੇ ਸ਼੍ਰੋਮਣੀ ਅਕਾਲੀ ਦਲ ਚੋਂ ਅੱਡ ਹੋ ਕੇ ਬਣਿਆ, ਅਜੇ ਤੱਕ ਉਹਨਾਂ ਦਾ ਕੋਈ ਇਸ ਮੋਰਚੇ ਨੂੰ ਸਪੋਰਟ ਨਹੀਂ ਰਹੀ। ਸੋ ਕੋਈ ਗੱਲ ਨਹੀਂ, ਇਹ ਦੇਖੋ ਕੌਮ ਦੇ ਮੁੱਦਿਆਂ ਦਾ ਮੋਰਚਾ, ਜਿਹੜਾ ਵੀ ਕੋਈ ਇਹਦੇ ਹੱਕ ਹਾ ਦਾ ਨਾਅਰਾ ਮਾਰਦਾ, ਅਸੀਂ ਉਹਦਾ ਸਵਾਗਤ ਕਰਨਾ ਕੌਮੀ ਇਨਸਾਫ ਮੋਰਚੇ।
ਸੁਪਰੀਮ ਕੋਰਟ ਦੀ ਅਹਿਮ ਟਿੱਪਣੀ ਤੋਂ ਬਾਅਦ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਦੇ ਧਰਮੀ ਪਿਤਾ ਬਾਪੂ ਗੁਰਚਰਨ ਸਿੰਘ ਹੋਣਾਂ ਦੇ ਨਾਲ ਗੱਲਬਾਤ ਕੀਤੀ ਹੈ। ਤਾਂ ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਸੰਵੇਦਨਸ਼ੀਲ ਮਸਲਿਆਂ ਦੇ ਉੱਪਰ ਵਿਸ਼ੇਸ਼ ਚਰਚਾ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।